ਉਹ ਦੇਖੋ, ਬਾਂਹ ਚੱਕੀ ਹੋਈ ਨਹੀਂ, ਵੱਢੀ ਹੋਈ।
ਜਦ ਮੈਂ ਦੇਖ ਲਿਆ।
ਹਾਂ।
ਹਾਂ, ਬਾਬਾ ਜੀ ਉੱਠ ਗਏ।
ਹਾਂ, ਬਾਬਾ ਜੀ ਉੱਠ ਗਏ। ਇਹ ਉਹ ਦੇਖ, ਇਹ ਉਹ ਦੇਖ, ਆਹ ਦੇਖ, ਬਾਬਾ ਜੀ ਨੇ ਫੜ ਲਈ ਜਦੇ ਆਉਂਦੇ ਹੀ।
ਕੁੱਕੀ ਬੈਠੇ ਹੀ ਆ ਹੁਣ ਵੀ, ਐਵੇਂ ਕੁੱਕੀ ਹੁਣ ਵੀ ਬੈਠਿਆ। ਕੁੱਕੀ ਨਹੀਂ ਉੱਠਿਆ, ਦੇਖੋ।
ਹਾਂ ਹਾਂ, ਕੁੱਕੀ ਨਹੀਂ ਉੱਠਿਆ ਜੀ, ਕੁੱਕੀ ਨੂੰ ਪਤਾ।
ਹੂੰ, ਚੁੱਪ ਚੁੱਪ।
ਬਾਬਾ ਜੀ ਨੇ ਬਹੁਤ ਧੱਕਾ ਕਰਿਆ ਵੈਸੇ।
ਆਹ ਦੇਖੀ, ਦੁਬਾਰਾ ਭੱਜ ਲਿਆ ਉਧਰੋਂ।
ਹਾਂ, ਗਿਆ ਉੱਠ ਇਹ।
ਆਹ
ਹੂੰ।
ਉਹ ਉਹ ਫੜਦਾ, ਉਹ ਫੜਦਾ ਉੱਥੇ।
ਉਹ ਦੇਖੋ ਜੀ, ਦੇਖੋ ਹੁਣ ਸਾਰਾ।
ਇਹ ਉਹ ਚੁੱਪ ਚੁੱਪ ਚੁੱਪ।
ਉਹ ਦੇਖੋ ਜੀ, ਕਿਰਪਾਨਾਂ ਚੱਲ ਰਹੀਆਂ, ਦੇਖੋ ਇਹ, ਉਹ ਦੇਖੋ,
ਤੂੰ ਨਾ ਦੇ।
ਉਹ ਦੇਖੋ ਜੀ, ਸਿੱਧੀਆਂ।
ਉਹ ਉਹ ਮਾਰਾ ਲਾਣੇਦਾਰ ਅੱਗਾ ਹੋ ਗਿਆ।
ਉਹ ਦੇਖੋ ਜੀ,
ਹੂੰ ਹੂੰ ਪਰ ਲਾਣੇਦਾਰ ਅੱਗਾ ਹੋ ਗਿਆ। ਇਹ ਉੱਧਰ ਚਲਾ ਗਿਆ ਪਰਾਂ, ਅੱਗੇ ਉੱਥੇ ਬਚ ਗਿਆ।
ਅੱਛਾ, ਪਰ ਬਾਅਦ ਚ ਲੈ ਉਹਦੇ।
ਉਹ ਦੇਖੋ, ਹੈਗਾ ਹੈਗਾ।
ਹੂੰ।
ਉਹ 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 ਡੰਡਾ ਮਾਰਿਆ, ਉਹ ਡੰਡਾ ਮਾਰਿਆ।
ਉਹ ਦੇਖੋ, ਉਹ ਚੱਲ ਰਹੀਆਂ ਡਾਂਗਾਂ, ਦੇਖੋ, ਉਹ ਦੇਖੋ ਜੀ, ਡਾਂਗਾਂ ਚੱਲ ਰਹੀਆਂ।
ਉਹ ਰਾਮਾ ਕਿਹੜਾ ਦੂਆ। ਹੁਣ ਬਾਬਾ ਜੀ ਮੁੜੇ ਇੱਧਰ।
ਘਟਨਾ ਵਾਪਰੀ ਹੈ ਕੱਲ੍ਹ, ਉਹਦੇ ਪਿੱਛੇ ਮਤਲਬ ਕਿ ਕੀ ਕਾਰਨ ਰਿਹਾ, ਉਹਦੇ ਬਾਰੇ ਸਪਸ਼ਟ ਕਰੋ।
ਉਹ ਹੈ ਜੀ, ਇੱਕ ਦਿਨ ਪਹਿਲਾਂ ਇਕੱਠ ਹੋਇਆ ਸੀ ਕਮੇਟੀ ਬਦਲਣ ਬਾਰੇ। ਫਿਰ ਸੰਕਰਾਂਤ ਦਾ ਦਿਨ ਰੱਖਿਆ ਗਿਆ ਅਤੇ ਸੰਕਰਾਂਤ ਨੂੰ ਫਿਰ ਉਰੇ ਫਿਰ ਇਕੱਠ ਹੋ ਗਿਆ। ਇਕੱਠ ਹੋ ਗਿਆ ਤਾਂ ਕਮੇਟੀ ਓ ਬਦਲਣੀ ਸੀ ਬਸ। ਆਪਸ ਵਿੱਚ ਬੋਲ ਬੁਲਈਆ ਜਾਂ ਜੋ ਵੀ ਮਾੜਾ ਮੋਟੀ ਗੱਲਬਾਤ ਚੱਲ ਰਹੀ ਸੀਗੀ ਹਿਸਾਬ ਕਿਤਾਬ ਦੀ ਜਾਂ ਜੋ ਵੀ ਹੋ ਰਿਹਾ ਸੀਗਾ। ਫਿਰ ਕੁਛ ਬੰਦੇ ਚਲੇ ਗਏ ਵਿੱਚੋਂ, ਕੁਛ ਉਰੇ ਰਹਿ ਗਏ। ਫਿਰ ਉਹ ਬ- ਬੰਦੇ ਪਤਾ ਨਹੀਂ ਕਿਸੇ ਮਕਸਦ ਨਾਲ ਆਏ ਉਰੇ। ਬੰਦਾ ਮੁੰਡਾ ਬੈਠਾ ਸੀ ਸੁਰਿੰਦਰ ਸਿੰਘ ਸਨ of Jagroop Singh, ਬਸ ਉਹਨੂੰ ਅਸੀਂ ਕਿਰਪਾਨਾਂ ਦੇ ਡੰਡੇ ਲੈ ਕੇ ਪੈ ਗਏ। ਅਸੀਂ ਵਿੱਚ ਛਡਾਇਆ ਜੀ, ਸਾਰਾ ਕੁਛ ਹੋਇਆ, ਸਾਡੇ ਵੀ ਲੱਗੀਆਂ, ਉਹਦੇ ਵੀ ਲੱਗੀਆਂ ਅਤੇ ਉਹ ਚੱਲਦਾ ਰਿਹਾ ਪੰਦਰਾਂ ਵੀਹ ਮਿੰਟ ਇਹ ਖੇਡ ਖਿਲਾਰਤ ਵਾਲਾ, ਦੇ ਤੇਰੇ ਦੀ ਲੈ ਤੇਰੇ ਦੀ, ਲਾਠੀਆਂ ਡੰਡੇ, ਉਹਨਾਂ ਕੋਲ ਕਿਰਪਾਨਾਂ ਸੀਗੀਆਂ, ਸਾਰਾ ਕੁਛ ਸੀਗਾ। ਚਲੋ ਫਿਰ ਛੱਡ ਛਡਈਆ ਹੋ ਗਿਆ ਅਤੇ ਫਿਰ ਉਹ ਆਪਣਾ ਘਰ ਨੂੰ ਚਲੇ ਗਏ, ਭਰਤੀ ਹੋ ਗਿਆ ਜਾ ਕੇ ਰਜਿੰਦਰਾ।
ਕਿਹੜੇ ਕਿਹੜੇ ਬੰਦੇ ਇਹਦੇ ਵਿੱਚ ਸ਼ਾਮਲ ਸੀ ਜਿਹੜੇ ਹਮਲਾ ਕਰਨ ਵਾਲੇ ਸੀ, ਉਹਨਾਂ ਦੇ ਨਾਂ ਕੁਛ?
ਉਹ ਜੀ ਇੱਕ ਤਾਂ ਜਸਮੇਲ ਸਿੰਘ, ਇੱਕ ਮਿੱਠੂ, ਇੱਕ ਰਾਮਾ, ਇੱਕ ਉਹਦੇ ਮੁੰਡੇ ਸੀ ਦੋ, ਅਮਰਤ ਅਤੇ ਇੱਕ ਹੋਰ ਨਾਂ ਦਾ ਮੈਂ ਜਾਣਦਾ ਨਹੀਂ ਕਿਹੜਾ ਸੀਗਾ। ਪੰਜ ਬੰਦੇ ਸੀਗੇ।
ਕਿੰਨੀਆਂ ਕੁ ਮਤਲਬ ਕਿ ਜਿਹੜਾ ਜ਼ਖਮੀ ਹੋਇਆ ਜੀ, ਕਿਵੇਂ ਆ ਉਹਦੀ ਸਥਿਤੀ, ਕਿਵੇਂ ਆ ਬੰਦੇ ਦੀ?
ਉਹਦੀ ਸਥਿਤੀ ਜੀ ਉਹ ਬਸ ਬਾਂਹ ਵੱਢੀ ਵੀ ਆ, ਟਾਂਕੇ ਲੱਗੇ ਹੋਏ ਆ, ਇੱਕ ਉਂਗਲ ਵੱਢੀ ਵੀ ਆ, ਮਤਲਬ ਕੱਟੀ ਵੀ ਆ ਅਤੇ ਉਹ ਹਰ ਜਾ ਢੂਹੀ 'ਚ ਬੜੇ ਲੱਠ ਲੱਗੇ ਹੋਏ ਨੇ ਜ਼ਿਆਦੇ ਦੋ ਲਾਠੀਆਂ।
ਢੂਹੀ 'ਚ
ਗੁਰਦੁਆਰਾ ਸਾਹਿਬ ਦੀ ਜਿਹੜੀ ਇਹ ਕਮੇਟੀ ਹੈ ਜੀ, ਇਹ ਕਿੰਨੇ ਕੁ ਟਾਈਮ ਤੋਂ ਰਜਿਸਟਰਡ ਹੋਈ ਹੋਈ ਹੈ ਜੀ? ਇਹ ਕਿੰਨਾ ਕੁ ਮਤਲਬ ਕਿ ਜਿਹੜਾ ਇਹ ਕੰਮ ਕਿੰਨੇ ਕੁ ਟਾਈਮ ਤੋਂ ਕਰ ਰਹੀ ਹੈ ਜੀ ਕਮੇਟੀ?
ਕੰਮ ਤਾਂ ਜੀ ਇਹ ਬਹੁਤ ਦੇਰ ਦਾ ਚੱਲ ਰਿਹਾ, ਮਤਲਬ ਕਮੇਟੀ ਦਾ ਠੀਕ ਠਾਕ ਚੱਲ ਰਿਹਾ ਸੀ ਸਾਰਾ ਕੁਛ, ਅੱਜ ਤੱਕ ਕੋਈ ਘਟਨਾ ਨਹੀਂ ਹੋਈ, ਕੁਛ ਨਹੀਂ, ਇਹ ਪਹਿਲੀ ਵਾਰੀ ਹੋਇਆ ਸਾਰਾ ਕੁਛ।
ਫਿਰ ਇਹ ਜਿਹੜਾ ਵਿਵਾਦ ਹੋਇਆ ਜੀ, ਇਹ ਕਿਸ ਮਸਲੇ ਨੂੰ ਲੈ ਕੇ ਹੋਇਆ ਜੀ?
ਇਹ ਮਸਲਾ ਬਸ ਕਮੇਟੀ ਬਦਲਣ ਦੀ ਹੋ ਗਿਆ। ਲੋਕ ਇਹ ਕਹਿੰਦੇ ਸੀ ਕਮੇਟੀ ਬਦਲੋ, ਕਹਿੰਦੇ ਸੀ ਕਮੇਟੀ ਛੱਡ ਦੇ ਬਈ, ਬਦਲਦੇ ਨਹੀਂ, ਬਸ ਇਸ 'ਤੇ ਵਿਵਾਦ ਖੜ੍ਹਾ ਹੋ ਗਿਆ। ਅਤੇ ਨਾ ਉਹ ਹਿਸਾਬ ਦਿੰਦੇ ਨੇ ਨਾ ਕੁਛ ਕਰਦੇ ਨੇ, ਅਤੇ ਬਸ ਉਰੀ ਕੋਈ ਗੱਲ ਚੱਲੀ ਗਈ, ਇੰਨੇ ਨੂੰ ਆ ਗਏ, ਫਿਰ ਝਗੜਾ ਹੋ ਗਿਆ।
ਹੁਣ ਜਿਹੜਾ ਤੁਸੀਂ ਨੇ ਇਕੱਠ ਰੱਖਿਆ, ਇਹਦੇ ਵਿੱਚ ਕੀ ਫੈਸਲਾ ਲਿਆ ਤੁਸੀਂ ਨੇ, ਕੀ ਮਤਲਬ ਕਿ ਵਿਚਾਰ ਕਰੀ ਆ?
ਬਸ ਹੋਰ ਫਿਰ ਤਾਂ ਕੁਛ ਹੋਇਆ ਹੀ ਨਹੀਂ ਜਦ ਡਾਂਗਾਂ ਚੱਲ ਪਈਆਂ ਇੱਥੇ।
ਨਾ ਹੁਣ ਜਿਹੜੀ ਤੁਸੀਂ ਨੇ ਉਰੇ
ਹੁਣ ਅੱਗੇ ਅਸੀਂ ਸੋਚ ਰਹੇ ਵੀ ਚਲੋ ਲਵਾਂਗੇ ਫੈਸਲਾ ਕੋਈ, ਇਹਨਾਂ ਨੂੰ ਬਦਲਣ ਦਾ ਹੀ ਲਵਾਂਗੇ।
ਅੱਛਾ ਜੀ,
ਹਾਂਜੀ, ਵੀ ਬਦਲਾਂਗੇ ਜ਼ਰੂਰ।
ਕਾਨੂੰਨੀ ਕਾਰਵਾਈ ਕੋਈ ਜਿਹੜੀ ਐਫ ਆਈ ਆਰ ਰਿਪੋਰਟ ਵਗੈਰਾ ਕੋਈ ਹੋਈ ਹੈ ਜੀ?
ਹਾਂ, ਬਸ ਦੇਖ ਭੂਲ ਰੱਖੀ ਹੈ, ਹੁਣ ਪੁਲਿਸ ਨੇ ਕਰਨਾ ਉਹ ਤਾਂ ਸਾਰਾ ਕੁਛ।
ਠੀਕ ਹੈ।
ਪੁਲਿਸ ਕੋਲ
ਮੈਂ ਇੱਥੇ ਹਾਜ਼ਰ ਨਹੀਂ ਸੀ, ਮਤਲਬ ਮਾਰਨ ਦੇ ਇਰਾਦੇ ਨਾਲ ਆਏ ਹੋ। ਮੈਂ ਆਪਣੀ ਬੇਟੀ ਕੋਲ ਗਿਆ ਹੋਇਆ ਸੀ।
ਇੱਕ ਸੈਕਿੰਡ।
ਮੈਂ ਜੀ ਉੱਥੋਂ ਫੋਨ ਕਰਕੇ ਬਾਰਾਂ ਇੱਕ ਵਜੇ, ਤੇ ਉਹਨਾਂ ਨੇ ਵੀ ਬੜਾ ਸੇਫਟੀ ਕਰੀ, ਉਹਨਾਂ ਨੇ ਵੀ ਛਡਾਇਆ, ਪਰ ਪੰਜ ਛੇ ਬੰਦੇ ਹਥਿਆਰਬੰਦ, ਉਹਨਾਂ ਮੂਹਰੇ ਪੰਜ ਚਾਰਾਂ ਦੀ ਕੀ ਚੱਲਦੀ ਜੀ। ਮੁੰਡੇ ਦੀ ਸਾਰੀ ਬਾਂਹ ਵੱਢੀ ਪਈ ਆ, ਜਾ ਕੇ ਚੈੱਕ ਕਰ ਲਓ ਜੀ ਹਸਪਤਾਲ ਰਜਿੰਦਰਾ 'ਚ।
ਜਿਹੜਾ ਖੂਨ ਡੁੱਲਿਆ ਸੀ ਨਾਲ ਕੀ ਨਾਲ ਦੱਸੋ।
ਆਹ ਖੂਨ ਜੀ ਉਹਨਾਂ ਦੇ ਬੰਦੇ ਜਦੇ ਧੋ ਗਏ ਜੀ ਇੱਥੇ। ਇੱਕ ਮੱਖਣ ਸਿੰਘ ਆ ਜੀ ਸਾਡੇ ਮੈਂਬਰ ਸਾਬਕਾ, ਉਹਨੇ ਫਿਰ ਉਹਦੇ ਹੀ ਮਤਲਬ ਜਿਹੜੇ ਸਬੂਤ ਮਿਟਾਏ, ਮੋਟਰ ਚਲਾ ਕੇ ਸਾਰਾ ਧੋ ਕੇ ਸਾਫ਼ ਕਰ ਗਿਆ।
ਇਹ ਘਟਨਾ ਸੀ ਸੀ ਟੀ ਵੀ ਕੈਮਰੇ 'ਚ ਹੋਈ ਹੈ ਜੀ ਰਿਕਾਰਡ?
ਹਾਂਜੀ, ਰਿਕਾਰਡ ਹੈ, ਪੱਤਰਕਾਰਾਂ ਨੂੰ ਦੇਤੀ।
ਠੀਕ ਹੈ। ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੁਣ ਇਹਦੇ 'ਤੇ ਜੀ ਕਾਰਵਾਈ ਹੋਵੇ,
ਪ੍ਰਸ਼ਾਸਨ ਨੂੰ ਕਾਰਵਾਈ ਕਰਨੀ
ਪ੍ਰਸ਼ਾਸਨ ਕਾਰਵਾਈ ਕਰੇ, ਇਨਸਾਫ ਚਾਹੀਦਾ। ਇਹਨਾਂ ਨੇ ਤਾਂ ਮੁੰਡਾ ਮਾਰਤਾ ਸੀ, ਜੇ ਹੁਣ ਕਾਰਵਾਈ ਨਾ ਹੋਈ ਇਹ ਹੋਰ ਵੀ ਮਾਰਨਗੇ ਕਿਸੇ ਨੂੰ। ਪਹਿਲਾਂ ਵੀ ਇੱਕ ਨੇਕੀ ਨੇਕੀ ਆ ਜੀ, ਇਹਨਾਂ ਨੇ ਉਹ ਵੀ ਕੁੱਟਿਆ ਪਹਿਲਾਂ ਇਸਤਰੀ ਗਵਾਹੀ ਦੇ ਤੌਰ 'ਤੇ, ਉਹ ਵੀ ਮਾਰਨ ਵਾਲਾ ਕਰਤਾ ਸੀ।
ਇਹ ਜੀ।
ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ, ਬਸ ਹੋਰ ਕੋਈ ਮੰਗ ਨਹੀਂ ਮੇਰੀ, ਤਾਂ ਕਿ ਅੱਗੇ ਬਚੇ ਰਹਿਣ ਬੇਕਸੂਰ ਬੰਦੇ। ਜੇ ਇਹਨਾਂ 'ਤੇ ਕਾਰਵਾਈ ਨਾ ਹੋਈ ਇਹ ਹੋਰ ਵੀ ਮਾਰਨਗੇ ਜੀ ਕਿਸੇ ਨੂੰ। ਇਹ ਬੇਨਤੀ ਆ ਮੇਰੀ ਜੀ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਵੀ।
ਇਹ ਜਿਹੜੇ ਬੰਦੇ ਘਟਨਾ ਨੂੰ ਅੰਜਾਮ ਦੇਣ ਵਾਲੇ ਸੀ, ਇਹ ਕੋਈ ਰਸੂਖਦਾਰ ਬੰਦੇ ਨੇ ਜਾਂ ਕਿਵੇਂ ਹੈ ਜੀ ਇਹਨਾਂ ਦਾ ਪਿਛੋਕੜ?
ਬਿਲਕੁਲ ਨਹੀਂ ਜੀ, ਡਿਫਾਲਟਰ ਨੇ,
ਅੱਛਾ ਜੀ।
ਕਈ ਆੜ੍ਹਤੀਆਂ ਨਾਲ ਵੀ ਕੇਸ ਚੱਲ ਰਹੇ ਨੇ, ਪੈਸੇ ਦੇਣ ਲੈਣ ਪਿੱਛੇ ਇਹਨੇ ਪਹਿਲਾਂ ਵੀ ਇੱਕ ਬੰਦਾ ਜੀ ਨੇਕੀ ਨੇਕੀ ਆ ਜੀ, ਉਹ ਗਵਾਹ ਸੀ ਉਹਨਾਂ ਪੈਸਿਆਂ ਦਾ, ਉਹ ਕੁੱਟਿਆ, ਉਹਨੂੰ ਵੀ ਮਾਰਨ ਪਏ ਸੀ। ਹੁਣ ਇਹ ਕਮੇਟੀ ਬਦਲਣ ਪਿੱਛੇ ਮੇਰਾ ਬੇਟਾ ਜੀ ਇਹਨਾਂ ਨੇ, ਜਦੋਂ ਕਿ ਮੈਂ ਗੈਰ ਹਾਜ਼ਰ ਸੀ ਇੱਥੇ, ਮੈਂ ਆਪਣੀ ਬੇਟੀ ਕੋਲ ਗਿਆ ਹੋਇਆ ਸੀ ਜੀ। ਜੇ ਮੈਨੂੰ ਪਤਾ ਹੁੰਦਾ ਸ਼ਾਇਦ ਮੈਂ ਨਾ ਜਾਂਦਾ ਜੀ, ਬੇਟੇ ਨੂੰ ਇਹ ਲੈ ਜਾਂਦਾ ਸੋ ਸਮਝਾ ਕੇ। ਅਤੇ ਇਹਨਾਂ 'ਤੇ ਜੀ ਕਾਰਵਾਈ ਹੋਣੀ ਚਾਹੀਦੀ ਹੈ, ਗੌਰਮੈਂਟ ਕਰੇ, ਪ੍ਰਸ਼ਾਸਨ ਕਰੇ, ਪੁਲਿਸ ਕਾਰਵਾਈ ਕਰੇ, ਤਾਂ ਕਿ ਅੱਗੇ ਤੋਂ ਇਹ ਬਚ ਜਾਣ, ਹੋਰ ਬੱਚੇ ਬਚਣ।
ਅਸਲਾ ਵੀ ਨਾਲ ਲੈ ਕੇ ਆਉਂਦੇ ਨੇ।
ਅਸਲਾ ਵੀ ਕੋਲ ਆ ਜੀ, ਕਿਰਪਾਨਾਂ ਨੰਗੀਆਂ ਜੀ, ਸਬੂਤ ਨੇ ਸੀਸੀਟੀਵੀ 'ਚ, ਅਸੀਂ ਪੱਤਰਕਾਰਾਂ ਨੂੰ ਦੇਤੇ, ਪੁਲਿਸ ਪ੍ਰਸ਼ਾਸਨ ਨੂੰ ਵੀ ਦੇਤੇ ਜੀ। ਬੇਨਤੀ ਹੈ ਮੇਰੀ ਵੀ ਅੱਗੇ ਤੋਂ ਇਹੋ ਜਿਹੀ ਕੋਈ ਕਾਰਵਾਈ ਨਾ ਹੋਵੇ, ਇਹਨਾਂ ਨੂੰ ਨੱਥ ਪਾਈ ਜਾਵੇ ਇਹ ਜਿਹੇ ਮਤਲਬ ਅਨਸਰਾਂ ਨੂੰ।
ਬਈ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਘਟਨਾ ਵਾਪਰੀ ਹੈ ਇਹਦੇ ਬਾਰੇ 'ਚ?
ਉਹ ਮਾੜੀ ਗੱਲ ਹੋਈ, ਕਮੇਟੀ ਦਾ ਬਦਲਣ ਬਾਰੇ ਇਕੱਠ ਹੋਇਆ ਸੀ ਉਰੇ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਹਿਸਾਬ ਕਿਤਾਬ ਦਿਓ ਤੇ ਅਸੀਂ ਕਮੇਟੀ ਨਵੇਂ ਬੰਦੇ ਲਾਉਣੇ, ਚੇਂਜ ਕਰਨੇ ਆ। ਇਸ ਕਰਕੇ ਗੱਲਬਾਤ ਚੱਲ ਰਹੀ ਸੀ। ਇਹਨਾਂ ਦੀ ਆਪਸ 'ਚ ਮੈਂ ਮੈਂ ਤੂੰ ਤੂੰ ਹੋ ਗਈ। ਉਹਨੇ ਫੋਨ ਕਰਕੇ ਆਪਣੇ ਬੰਦੇ ਬੁਲਾ ਲਏ, ਆਪਣੇ ਭਰਾ ਦੇ ਭਤੀਜੇ, ਉਹਨੂੰ ਮੁੰਡੇ ਨੂੰ ਆ ਕੇ ਕੁੱਟਤਾ, ਕਿਰਪਾਨਾਂ ਮਾਰੀਆਂ ਨੇ, ਜ਼ਖਮੀ ਕਰਤਾ। ਫਿਰ ਉਹ ਉਹਤੋਂ ਬਾਅਦ ਨੂੰ ਰਜਿੰਦਰਾ ਸਾਹਿਬ ਦਾਖਲ ਭਰਤੀ ਕਰਾਉਂਦਾ ਸੀਗਾ, ਹੁਣ ਜਿਹਦੇ ਬਾਅਦ ਚੱਲ ਰਿਹਾ ਉੱਥੇ।
ਇਹੋ ਜਿਹੀ ਘਟਨਾ ਜਿਹੜੀ ਨਾ ਵਾਪਰੇ, ਮਤਲਬ ਕਿ ਕਿਉਂ ਇਹ ਮਤਲਬ ਕਿ ਜਿਹੜੀਆਂ ਘਟਨਾਵਾਂ ਵਾਪਰੇ ਨੇ, ਬੈਠ ਕੇ ਕਿਉਂ ਨਹੀਂ ਇਹ ਮਸਲੇ ਦਾ ਹੱਲ ਹੁੰਦਾ ਜੀ?
ਮਸਲਾ ਹੱਲ ਕਰਨ ਲੱਗੇ ਸੀ, ਉਹ ਤੋਂ ਹਿਸਾਬ ਮੰਗ ਰਹੇ ਸੀ ਕਮੇਟੀ ਚੇਂਜ ਕਰਨੀ, ਇਹ ਕਹਿੰਦੇ ਕਮੇਟੀ ਅਸੀਂ ਚੇਂਜ ਕਰਨੀ ਦੇਣੀ, ਇਸ ਕਰਕੇ ਵਿਵਾਦ ਵਧਿਆ।
ਕਮੇਟੀ ਨੂੰ ਲੈ ਕੇ ਹੀ ਸਾਰਾ ਵਿਵਾਦ ਆ।
ਹਾਂ, ਕਮੇਟੀ ਕਮੇਟੀ ਕਰਕੇ ਹੋਇਆ।